12ਵੀਂ ਸ਼੍ਰੇਣੀ, ਵਿਸ਼ਾ ਭੂਗੋਲ, ਅਭਿਆਸੀ ਪ੍ਰਸ਼ਨਾਂ ਦਾ ਹੱਲ, ਪਾਠ 4, ਆਰਥਿਕ ਭੂਗੋਲ, ਖੇਤੀਬਾੜੀ ਤੇ ਮੌਲਿਕ ਖੇਤਰ ਦੀਆਂ ਕਿਰਿਆਵਾਂ, ਭਾਗ 3। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ 10 ਤੋਂ 12 ਵਾਕਾਂ ਵਿੱਚ ਦਿਓ। ਊੜਾ, ਤਾਪਮਾਨ, ਵਰਖਾ ਤੇ ਮਿੱਟੀ ਦੇ ਪੱਖੋਂ ਹੇਠ ਲਿਖਿਆਂ ਦਾ ਮੁਕਾਬਲਾ ਕਰੋ। ਕਣਕ ਤੇ ਚਾਵਲ, ਚਾਹ ਤੇ ਕੌਫੀ। ਉੱਤਰ, ਕਣਕ। ਕਣਕ ਦੀ ਫਸਲ ਦੀ ਬਿਜਾਈ ਸਮੇਂ ਤਾਪਮਾਨ 10 ਤੋਂ 15 ਡਿਗਰੀ ਸੈਲਸੀਅਸ ਅਤੇ ਕਟਾਈ ਸਮੇਂ 21 ਤੋਂ 26 ਡਿਗਰੀ ਸੈਲਸੀਅਸ ਹੋਣਾ ਚਾਹੀਦਾ ਹੈ। ਸਾਲਾਨਾ ਵਰਖਾ 100 ਸੈਂਟੀਮੀਟਰ ਹੋਣੀ ਚਾਹੀਦੀ ਹੈ। ਕਣਕ ਦੀ ਫਸਲ ਲਈ ਦੋਮਟ ਜਾਂ ਜਲੋੜ੍ਹ ਮਿੱਟੀ ਸਭ ਤੋਂ ਵਧੀਆ ਮੰਨੀ ਗਈ ਹੈ। ਚਾਵਲ। ਚਾਵਲ ਦੀ ਫਸਲ ਲਈ ਤਾਪਮਾਨ 24 ਤੋਂ 23 ਡਿਗਰੀ ਸੈਲਸੀਅਸ ਹੋਣਾ ਚਾਹੀਦਾ ਹੈ। ਸਾਲਾਨਾ ਵਰਖਾ 150 ਤੋਂ 200 ਸੈਂਟੀਮੀਟਰ ਹੋਣੀ ਚਾਹੀਦੀ ਹੈ, ਜਦ ਕਿ ਚੀਕਣੀ ਦੋਮਟ ਮਿੱਟੀ ਚਾਵਲ ਦੀ ਫਸਲ ਲਈ ਸਭ ਤੋਂ ਵਧੀਆ ਮੰਨੀ ਗਈ ਹੈ। ਚਾਹ। ਚਾਹ ਦੀ ਫਸਲ ਲਈ ਤਾਪਮਾਨ 20 ਤੋਂ 23 ਡਿਗਰੀ ਸੈਲਸੀਅਸ ਹੋਣਾ ਚਾਹੀਦਾ ਹੈ। ਸਾਲਾਨਾ ਵਰਖਾ 150 ਤੋਂ 300 ਸੈਂਟੀਮੀਟਰ ਹੋਣੀ ਚਾਹੀਦੀ ਹੈ। ਚਾਹ ਦੀ ਫਸਲ ਲਈ ਡੂੰਘੀ ਦੋਮਟ ਜਾਂ ਮੱਲੜ ਵਾਲੀ ਮਿੱਟੀ ਵਧੀਆ ਮੰਨੀ ਗਈ ਹੈ। ਕੌਫੀ। ਕੌਫੀ ਦੀ ਪੈਦਾਵਾਰ ਲਈ 20 ਡਿਗਰੀ ਤੋਂ 27 ਡਿਗਰੀ ਸੈਲਸੀਅਸ ਤਾਪਮਾਨ ਹੋਣਾ ਚਾਹੀਦਾ ਹੈ। ਸਾਲਾਨਾ ਵਰਖਾ 100 ਤੋਂ 200 ਸੈਂਟੀਮੀਟਰ ਹੋਵੇ ਅਤੇ ਪਰਬਤੀ ਜਾਂ ਦੋਮਟ ਮਿੱਟੀ ਇਸ ਫਸਲ ਲਈ ਵਧੀਆ ਮੰਨੀ ਗਈ ਹੈ। ਆੜਾ, ਪਟਸਨ ਦੀ ਕਾਸ਼ਤ ਲਈ ਜ਼ਰੂਰੀ ਭੂਗੋਲਿਕ ਹਾਲਤਾਂ ਅਤੇ ਭਾਰਤ ਦੇ ਉਤਪਾਦਨ 'ਤੇ ਨੋਟ ਲਿਖੋ। ਉੱਤਰ, ਭੂਗੋਲਿਕ ਹਾਲਤਾਂ। ਪਟਸਨ ਦੀ ਫਸਲ ਲਈ ਤਾਪਮਾਨ 24 ਤੋਂ 35 ਡਿਗਰੀ ਸੈਲਸੀਅਸ ਹੋਣਾ ਚਾਹੀਦਾ ਹੈ। ਸਾਲਾਨਾ ਵਰਖਾ 120 ਤੋਂ 150 ਸੈਂਟੀਮੀਟਰ ਹੋਣੀ ਚਾਹੀਦੀ ਹੈ। ਇਸ ਫਸਲ ਲਈ ਡਲਟਾਈ ਮਿੱਟੀ ਵਧੀਆ ਮੰਨੀ ਗਈ ਹੈ। ਭਾਰਤ ਦਾ ਉਤਪਾਦਨ। ਦੇਸ਼ ਦੀ ਵੰਡ ਕਾਰਨ ਪਟਸਨ ਉਦਯੋਗ ਨੂੰ ਬਹੁਤ ਨੁਕਸਾਨ ਹੋਇਆ ਹੈ, ਕਿਉਂਕਿ ਪਟਸਨ ਪੈਦਾ ਕਰਨ ਵਾਲੇ 75% ਇਲਾਕੇ ਬੰਗਲਾਦੇਸ਼ ਵਿੱਚ ਰਹਿ ਗਏ। ਪੱਛਮੀ ਬੰਗਾਲ ਪਟਸਨ ਦਾ ਸਭ ਤੋਂ ਵੱਡਾ ਉਤਪਾਦਕ ਰਾਜ ਹੈ। ਪੱਛਮੀ ਬੰਗਾਲ ਤੋਂ ਇਲਾਵਾ ਬਿਹਾਰ ਅਤੇ ਅਸਾਮ ਪਟਸਨ ਪੈਦਾ ਕਰਨ ਵਾਲੇ ਮੁੱਖ ਰਾਜ ਹਨ।
ਈੜੀ, ਸੰਘਣੀ ਨਿਰਬਾਹ ਖੇਤੀ ਉੱਤੇ ਨੋਟ ਲਿਖੋ। ਉੱਤਰ, ਇਹ ਖੇਤੀ ਦੋ ਭਾਗਾਂ ਵਿੱਚ ਵੰਡੀ ਜਾ ਸਕਦੀ ਹੈ। ਨੰਬਰ 1, ਚਾਵਲ ਪ੍ਰਧਾਨ ਨਿਰਬਾਹ ਖੇਤੀ। ਇਹ ਖੇਤੀ ਚਾਵਲ ਆਧਾਰਿਤ ਹੁੰਦੀ ਹੈ। ਜੋਤਾਂ ਦਾ ਆਕਾਰ ਛੋਟਾ ਹੁੰਦਾ ਹੈ। ਕਿਸਾਨ ਅਤੇ ਉਸ ਦਾ ਪਰਿਵਾਰ ਸਖਤ ਮਿਹਨਤ ਕਰਕੇ ਆਪਣੇ ਗੁਜ਼ਾਰੇ ਯੋਗੀ ਅਨਾਜ ਪੈਦਾ ਕਰਦਾ ਹੈ। ਇਹ ਖੇਤੀ ਜ਼ਿਆਦਾਤਰ ਮਾਨਸੂਨੀ ਏਸ਼ੀਆ ਵਿੱਚ ਕੀਤੀ ਜਾਂਦੀ ਹੈ। 2. ਚਾਵਲ ਰਹਿਤ ਨਿਰਬਾਹ ਖੇਤੀ। ਚਾਵਲ ਰਹਿਤ ਖੇਤੀ ਵਿੱਚ ਜਲਵਾਯੂ ਅਤੇ ਧਰਾਤਲੀ ਹਾਲਤਾਂ ਅਸਾਵੀਆਂ ਹੋਣ ਕਾਰਨ ਚਾਵਲ ਤੋਂ ਬਿਨਾਂ ਹੋਣ ਵਾਲੀਆਂ ਫਸਲਾਂ ਬੀਜੀਆਂ ਜਾਂਦੀਆਂ ਹਨ। ਪੰਜਾਬ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼ ਅਤੇ ਭਾਰਤ ਦੇ ਦੱਖਣ ਪੱਛਮੀ ਖੁਸ਼ਕ ਖੇਤਰਾਂ ਵਿੱਚ ਇਸ ਕਿਸਮ ਦੀ ਖੇਤੀ ਕੀਤੀ ਜਾਂਦੀ ਹੈ। ਸੱਸਾ, ਭਾਰਤ ਵਿੱਚ ਉਗਾਈਆਂ ਜਾਣ ਵਾਲੀਆਂ ਫਸਲਾਂ ਦੀ ਵੰਡ ਕਰੋ। ਭਾਰਤ ਵਿੱਚ ਉਗਾਈਆਂ ਜਾਣ ਵਾਲੀਆਂ ਫਸਲਾਂ ਨੂੰ ਅਸੀਂ ਹੇਠ ਲਿਖੇ ਭਾਗਾਂ ਵਿੱਚ ਵੰਡ ਸਕਦੇ ਹਾਂ। 1. ਖੁਰਾਕੀ ਫਸਲਾਂ: ਕਣਕ, ਮੱਕੀ, ਚੌਲ, ਮੋਟੇ ਅਨਾਜ, ਜਵਾਰ, ਬਾਜਰਾ, ਰੌਂਗੀ, ਦਾਲਾਂ, ਛੋਲੇ, ਅਰਹਰ ਆਦਿ। 2. ਨਗਦ ਫਸਲਾਂ: ਕਪਾਹ, ਪਟਸਨ, ਗੰਨਾ, ਤੰਬਾਕੂ, ਤੇਲਾਂ ਦੇ ਬੀਜ, ਮੂੰਗਫਲੀ, ਅਲਸੀ, ਤਿਲ ਅਤੇ ਅਰੰਡੀ ਦੇ ਬੀਜ, ਚਿੱਟੀ ਅਤੇ ਕਾਲੀ ਸਰ੍ਹੋਂ ਆਦਿ। 3. ਰੋਪਣ ਫਸਲਾਂ ਜਿਵੇਂ ਚਾਹ, ਕੌਫੀ, ਮਸਾਲੇ, ਇਲਾਇਚੀ, ਮਿਰਚਾਂ, ਅਦਰਕ, ਹਲਦੀ, ਨਾਰੀਅਲ, ਸੁਪਾਰੀ ਅਤੇ ਰਬੜ ਆਦਿ। 4. ਬਾਗਬਾਨੀ ਫਸਲਾਂ: ਫਲ ਜਿਵੇਂ ਸੇਬ, ਆੜੂ, ਨਾਸ਼ਪਾਤੀ, ਅਖਰੋਟ, ਬਦਾਮ, ਸਟਰਾਬੇਰੀ, ਖੁਰਮਾਨੀ, ਅੰਬ, ਕੇਲੇ, ਨਿੰਬੂ, ਸੰਤਰੇ, ਮੌਸੰਮੀ, ਕਿੰਨੂ ਅਤੇ ਸਬਜ਼ੀਆਂ ਆਦਿ। ਹਾਹਾ, ਪਰਤੀ ਭੂਮੀ ਕੀ ਹੁੰਦੀ ਹੈ? ਇਸ ਦੀਆਂ ਕਿਸਮਾਂ ਵੀ ਲਿਖੋ। ਪਰਤੀ ਭੂਮੀ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ। 1. ਵਰਤਮਾਨ ਪਰਤੀ ਭੂਮੀ। ਇਹ ਉਹ ਵਾਹੀਯੋਗ ਭੂਮੀ ਹੁੰਦੀ ਹੈ ਜੋ ਕਿਸਾਨ ਦੁਆਰਾ ਇੱਕ ਸਾਲ ਜਾਂ ਉਸ ਤੋਂ ਘੱਟ ਸਮੇਂ ਲਈ ਖਾਲੀ ਛੱਡੀ ਗਈ ਹੁੰਦੀ ਹੈ, ਤਾਂ ਜੋ ਉਸ ਦੀ ਉਪਜਾਊ ਸ਼ਕਤੀ ਵਾਪਸ ਆ ਸਕੇ। 2. ਪੁਰਾਣੀ ਪਰਤੀ ਭੂਮੀ। ਉਹ ਵਾਹੀਯੋਗ ਭੂਮੀ ਜੋ ਉਪਜਾਊ ਸ਼ਕਤੀ ਵਧਾਉਣ ਦੇ ਲਈ ਘੱਟ ਤੋਂ ਘੱਟ ਇੱਕ ਸਾਲ ਅਤੇ ਵੱਧ ਤੋਂ ਵੱਧ 5 ਸਾਲ ਲਈ ਖਾਲੀ ਛੱਡੀ ਗਈ ਹੋਵੇ, ਨੂੰ ਪੁਰਾਣੀ ਪਰਤੀ ਭੂਮੀ ਆਖਦੇ ਹਨ।
ਕੱਕਾ, ਹਿਮਾਲਿਆ ਵਿੱਚ ਪਸ਼ੂ ਪਾਲਣ ਬਾਰੇ ਨੋਟ ਲਿਖੋ। ਹਿਮਾਲਿਆ ਦੇ ਪਹਾੜਾਂ ਵਿੱਚ ਪਸ਼ੂ ਪਾਲਣ ਰੁੱਤ ਪ੍ਰਵਾਸ ਦੇ ਚੱਕਰ ਅਨੁਸਾਰ ਹੁੰਦਾ ਹੈ। ਸਰਦੀਆਂ ਵਿੱਚ ਪਹਾੜੀ ਖੇਤਰ ਵਿੱਚ ਬਰਫ਼ ਪੈਣ ਤੋਂ ਪਹਿਲਾਂ ਚਰਵਾਹੇ ਆਪਣੇ ਪਸ਼ੂਆਂ ਨੂੰ ਲੈ ਕੇ ਮੈਦਾਨੀ ਖੇਤਰ ਵਿੱਚ ਆ ਜਾਂਦੇ ਹਨ। ਗਰਮੀਆਂ ਦਾ ਮੌਸਮ ਸ਼ੁਰੂ ਹੁੰਦਿਆਂ ਸਾਰ ਚਰਵਾਹੇ ਪਸ਼ੂਆਂ ਸਮੇਤ ਵਾਪਸ ਪਹਾੜੀ ਖੇਤਰ ਵਿੱਚ ਚਲੇ ਜਾਂਦੇ ਹਨ। ਇਹ ਲੋਕ ਮੁੱਖ ਤੌਰ 'ਤੇ ਬੱਕਰੀਆਂ, ਮੱਝਾਂ ਅਤੇ ਭੇਡਾਂ ਪਾਲਦੇ ਹਨ। ਸਾਰੇ ਚਰਵਾਹੇ ਕਬੀਲਿਆਂ ਵਿੱਚ ਰਹਿੰਦੇ ਹਨ ਅਤੇ ਸਦੀਆਂ ਤੋਂ ਰੁੱਤ ਪ੍ਰਵਾਸ ਕਰਦੇ ਆ ਰਹੇ ਹਨ। ਖੱਖਾ, ਪੰਜਾਬ ਦੀ ਖੇਤੀ ਨੂੰ ਦਰਪੇਸ਼ ਖਤਰਿਆਂ ਤੋਂ ਜਾਣੂ ਕਰਵਾਓ। ਕੇਂਦਰ ਦੇ ਅਨਾਜ ਭੰਡਾਰ ਵਿੱਚ ਸਭ ਤੋਂ ਵੱਧ ਹਿੱਸਾ ਪਾਉਣ ਵਾਲੀ ਪੰਜਾਬ ਦੀ ਖੇਤੀ ਨੂੰ ਹੇਠ ਲਿਖੇ ਖਤਰਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। 1. ਪੰਜਾਬ ਦੇ ਕਿਸਾਨਾਂ ਵਿੱਚ ਖੁਦਕੁਸ਼ੀਆਂ ਦਾ ਰੁਝਾਨ ਦਿਨੋਂ-ਦਿਨ ਵੱਧਦਾ ਜਾ ਰਿਹਾ ਹੈ। 2. ਪੰਜਾਬ ਦੀ ਬਾਰਿਸ਼ ਵਿੱਚ ਕਮੀ ਆਉਣ ਅਤੇ ਅਨਿਸ਼ਚਿਤਤਾ ਕਰਕੇ ਧਰਤੀ ਹੇਠਲੇ ਪਾਣੀ ਦੀ ਵਰਤੋਂ ਵੱਧ ਗਈ ਹੈ। ਇਸ ਕਰਕੇ ਕੁਦਰਤੀ ਸੋਮਿਆਂ ਦਾ ਨੁਕਸਾਨ ਹੋ ਰਿਹਾ ਹੈ। 3. ਕੀਟਾਂ ਦੇ ਹਮਲਿਆਂ ਕਾਰਨ ਫਸਲਾਂ ਦਾ ਨੁਕਸਾਨ ਵੱਧ ਹੋ ਰਿਹਾ ਹੈ। ਕੀਟਨਾਸ਼ਕ ਬੇਅਸਰ ਹੋ ਰਹੇ ਹਨ। 4. ਖੇਤੀ ਲਾਗਤਾਂ ਵਧਣ ਕਾਰਨ ਅਤੇ ਉਤਪਾਦਨ ਦੀਆਂ ਕੀਮਤਾਂ ਘਟਣ ਕਾਰਨ ਕਿਸਾਨਾਂ ਸਿਰ ਕਰਜ਼ੇ ਦੀ ਮਾਰ ਦਿਨੋਂ-ਦਿਨ ਵੱਧ ਰਹੀ ਹੈ। 5. ਨੌਜਵਾਨੀ ਵਿੱਚ ਵਿਦੇਸ਼ਾਂ ਦੀ ਦੌੜ ਕਾਰਨ ਖੇਤੀ ਕਰਨ ਦਾ ਰਿਵਾਜ ਲਗਾਤਾਰ ਘਟਦਾ ਜਾ ਰਿਹਾ ਹੈ। 6. ਖੇਤੀ ਕਰਨ ਲਈ ਲੋੜੀਂਦੀਆਂ ਵਸਤਾਂ ਜਿਵੇਂ ਬੀਜ, ਰਸਾਇਣਕ ਖਾਦਾਂ, ਸਿੰਚਾਈ, ਮਸ਼ੀਨਾਂ, ਟਰੈਕਟਰ ਆਦਿ ਦਿਨੋਂ-ਦਿਨ ਮਹਿੰਗੇ ਹੁੰਦੇ ਜਾ ਰਹੇ ਹਨ, ਜਦ ਕਿ ਫਸਲ ਘੱਟ ਕੀਮਤ 'ਤੇ ਵਿਕਦੀ ਹੈ।